ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੁਹਾਨੂੰ ਸਾਰਿਆਂ ਨੂੰ ਵਿਸਾਖੀ ਅਤੇ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਮੈਂ ਐਡਵੋਕੇਟ Sukhdeep ਕੌਰ ਧਾਲੀਵਾਲ ਤੇ ਅੱਜ ਦੇ ਪਵਿੱਤਰ ਦਿਨ ਵਿਸਾਖੀ ਅਤੇ ਖਾਲਸਾ ਸਾਜਨਾ ਦਿਵਸ ਦੀਆਂ ਸਭ ਨੂੰ ਦਿਲੋਂ ਮੁਬਾਰਕਾਂ ਦਿੰਦੀ ਹਾਂ। ਇਹ ਉਹ ਇਤਿਹਾਸਕ ਦਿਨ ਹੈ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਧਰਮ, ਸੱਚਾਈ ਅਤੇ ਇਨਸਾਫ ਦੀ ਨਵੀਂ ਲਹਿਰ ਚਲਾਈ। ਖਾਲਸਾ ਕੋਈ ਸਿਰਫ ਬਾਣਾ ਨਹੀਂ, ਇਹ ਇੱਕ ਸੋਚ ਹੈ ਜਿੱਥੇ ਡਰ ਅਤੇ ਝੂਠ ਦੀ ਕੋਈ ਥਾਂ ਨਹੀਂ ਹੈ, ਜਿੱਥੇ ਸੱਚ ਲਈ ਖੜ੍ਹਾ ਹੋਣਾ, ਕਮਜ਼ੋਰ ਦੀ ਰਾਖੀ ਕਰਨੀ ਅਤੇ ਅਨਿਆਂ ਦੇ ਖਿਲਾਫ ਬੋਲਣਾ ਫਰਜ਼ ਹੁੰਦਾ ਹੈ। ਅਤੇ ਇੱਕ ਵਕੀਲ ਹੋਣ ਦੇ ਨਾਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਨਾ ਸਿਰਫ ਆਪਣੀ ਧਾਰਮਿਕ ਪਛਾਣ ਤੇ ਮਾਣ ਕਰਨਾ ਚਾਹੀਦਾ ਹੈ, ਸਗੋਂ ਆਪਣੇ ਕਾਨੂੰਨੀ ਹੱਕਾਂ ਦੀ ਜਾਣਕਾਰੀ ਵੀ ਰੱਖਣੀ ਬਹੁਤ ਜ਼ਰੂਰੀ ਹੈ। ਅਤੇ ਅੱਜ ਦੇ ਇਸ ਪਵਿੱਤਰ ਮੌਕੇ ਤੇ ਮੈਂ ਤੁਹਾਨੂੰ ਖਾਸ ਤੌਰ ਤੇ ਕੁਝ ਕਾਨੂੰਨੀ ਜਾਣਕਾਰੀ ਵੀ ਦੇਣਾ ਚਾਹੁੰਦੀ ਹਾਂ, ਜੋ ਕਿ ਸਿੱਖ ਧਰਮ ਅਤੇ ਸੰਵਿਧਾਨਿਕ ਹੱਕਾਂ ਨਾਲ ਜੁੜੀ ਹੋਈ ਹੈ। ਇੰਡੀਅਨ ਕਨਸਟੀਟਿਊਸ਼ਨ ਦਾ ਆਰਟੀਕਲ 25, ਜਿਹੜਾ ਕਿ ਹਰ ਇੱਕ ਭਾਰਤੀ ਨਾਗਰਿਕ ਨੂੰ ਆਪਣੇ ਧਰਮ ਦੀ ਪਾਲਣਾ ਕਰਨ ਦੀ ਆਜ਼ਾਦੀ ਦਿੰਦਾ ਹੈ। ਤੇ ਸਿੱਖਾਂ ਲਈ ਆਰਟੀਕਲ 25 ਦੇ ਐਕਸਪਲੇਨੇਸ਼ਨ 1 ਵਿੱਚ ਸਾਫ਼ ਲਿਖਿਆ ਗਿਆ ਹੈ ਕਿ "The wearing and carrying of kirpan shall be deemed to be included in the profession of the Sikh religion." ਇਸ ਦਾ ਮਤਲਬ ਇਹ ਹੋਇਆ ਕਿ ਕਿਰਪਾਨ ਰੱਖਣਾ ਧਾਰਮਿਕ ਹੱਕ ਹੈ। ਅਤੇ Section 129 of Motor Vehicle Act ਦੇ ਅਨੁਸਾਰ ਦੁਪਹੀਆ ਵਾਹਨ ਚਲਾਉਂਦੇ ਸਮੇਂ ਸਿੱਖ ਧਰਮ ਦੇ ਪਾਲਣਹਾਰ ਜੋ ਕਿ ਦਸਤਾਰ ਪਾਉਂਦੇ ਨੇ, ਉਹਨਾਂ ਨੂੰ ਹੈਲਮਟ ਤੋਂ ਛੂਟ ਮਿਲੀ ਹੋਈ ਹੈ। ਇਹ ਛੂਟ ਇੱਕ ਸੰਵਿਧਾਨਿਕ ਹੱਕ ਦੀ ਤਰ੍ਹਾਂ ਮੰਨੀ ਜਾਂਦੀ ਹੈ, ਜੋ ਕਿ ਸਿੱਖੀ ਦੇ ਅਸੂਲਾਂ ਦੀ ਰਾਖੀ ਕਰਦਾ ਹੈ।